ਬਾਂਹ ਦਾ ਫਰਕ ਪਿਆ ਗਿਆ ਕੋ?
ਨਹੀਂ, ਹੁਣ ਤੇ ਅੱਗੇ ਨਾਲੋਂ ਵਾਹਵਾ ਹੀ ਫਰਕ ਵਾ।
ਹੈਂ।
ਤੇ ਇਹ ਆ ਵੀ ਇੱਕ ਅੱਧਾ ਦਿਨ ਹੋਰ ਵਾ, ਕੋਈ ਨਹੀਂ ਡਹਿ ਮੈਂ ਕੰਮ ਕਰਨ।
ਉਹ ਚੱਲ ਕੋਈ ਗੱਲ ਨਹੀਂ ਜੀ।
ਉਦਾਂ ਨਾ ਘਰ ਵੇਖੋ ਕਿੰਨੀ ਸਫਾਈ ਕੀਤੀ ਆ, ਅੱਜ ਪਤਾ ਲੱਗਣ ਡਿਆ ਨਾ ਵੀ ਘਰ 'ਚ ਸਫਾਈ ਹੋਈ ਆ।
ਹੈਂ? ਉਹ ਤੈਨੂੰ ਪਤਾ ਜਨਾਨੀ ਜਿਹਦੇ ਬੰਦੇ 'ਚ ਬੜਾ ਫਰਕ ਹੁੰਦਾ ਵਾ, ਅਸੀਂ ਤੇ ਉਤਲਾ ਉਤਲਾ ਫੁਤਲਾ ਕਰਕੇ ਗਾਂਹ ਜਾਣਾ ਹੁੰਦਾ ਵਾ।
ਮੈਨੂੰ ਨਾ ਉਦੋਂ ਦਾ ਯਕੀਨ ਜਿਹਾ ਨਹੀਂ ਆਉਂਦਾ ਕੰਮ ਤੇ, ਪਰ ਨਵ ਨੇ ਨਾ ਸਾਰਾ ਹੀ ਕੰਮ ਆ ਵਧੀਆ ਤਰੀਕੇ ਨਾਲ ਕਰਤਾ।
ਹੂੰ
ਹੁਣ ਵੇਖ ਲਓ ਸਬਜ਼ੀ ਬਣਾ ਗਈ ਆ, ਰਾਤ ਤੱਕ ਦਾ ਕੰਮ ਕਰ ਗਈ ਆ ਸਾਡਾ। ਤੇ ਆਂਦੀ ਕੋਈ ਨਹੀਂ ਚਾਚੀ, ਮੈਂ ਕਾਲਜ ਤੋਂ ਆ ਕੇ ਨਾ ਫੇਰ ਇੱਕ ਵਾਰੀ ਫੇਰਾ ਮਾਰ ਕੇ ਤੇ ਮੈਂ ਫੁਲਕੇ ਫੇਰ ਰਾਤ ਦੇ ਲਾ ਜੂੰਗੀ, ਤੇ ਜੇ ਲੋੜ ਪਈ ਤੇ ਮੈਂ ਰਾਤ ਵੀ ਰਹਿ ਪਊਂ ਤੁਹਾਡੇ ਲਾਗੇ।
ਹਾਂ। ਚੱਲ ਕੋਈ ਗੱਲ ਨਹੀਂ, ਇੱਥੇ ਕਿਹੜਾ ਓਪਰਾ ਘਰ ਵਾ, ਉਹਦਾ ਵੀ ਘਰ ਤੇਰਾ ਵਾ।
ਓਦਾਂ ਨਾ ਕੁੜੀ ਬੜੀ ਚੰਗੀ ਆ, ਜਿੱਦਾਂ ਦੀ ਮਾਂ ਵਾ ਨਾ, ਜੇ ਮਾਂ ਤੇ ਚਲ ਜਾਂਦੀ ਨਾ, ਇਹਨੇ ਸਾਡੇ ਘਰ ਉਹ ਝਾਤੀ ਵੀ ਨਹੀਂ ਮਾਰਿਆ ਕਰਨੀ ਵੀ ਮੈਨੂੰ ਕੀ ਲੋੜ ਪਈ ਚਾਚੀ ਦਾ ਜਾ ਕੇ ਕੰਮ ਕਰਨ ਦੀ।
ਉਹ ਤੇ ਗੱਲ ਆ। ਹੂੰ ਤੈਨੂੰ ਮੈਂ ਤਾਂ ਅੱਗੇ ਕਹਿੰਦਾ ਨਾ ਵੀ ਨਿਆਣੇ ਤਿੰਨੇ ਹੀ ਚੰਗੇ ਆ, ਭਰਾ ਮੇਰਾ ਵੀ ਚੰਗਾ ਵਾ, ਸਿਰਫ ਨਾ ਉਹਦੀ ਭਰਜਾਈ ਮੇਰੇ ਦੀ ਨੀਤ ਮਾੜੀ ਆ।
ਚੱਲ ਕੋਈ ਗੱਲ ਨਹੀਂ, ਅਸੀਂ ਉਹਨੂੰ ਕੀ ਕਹਿਣਾ ਫਿਰ।
ਉਹ ਨਹੀਂ ਚੰਗੀ, ਐਵੇਂ ਮੂੰਹ ਤੇ ਗੱਲਾਂ ਹੋਰ ਤੇ ਅੱਗੋਂ ਪਿੱਛੇ ਪਿੱਠ ਪਿੱਛੇ ਹੋਰ, ਤੇ ਚੰਗੀ ਬਣ ਲੱਗੇ ਚੰਗੀ ਬਣਦੀ ਵੀ ਬੜੀ ਆ।
ਨਹੀਂ ਨਹੀਂ ਚੰਗੀ ਬਣੀ ਤੇ ਨਵ ਨੂੰ ਘਲਾਇਆ ਵਾ, ਤੇ ਜੇ ਉਹੋ ਜਿਹੀ ਹੁੰਦੀ ਤੇ ਇਹ ਕਹਿੰਦੀ ਵੀ ਮੈਂ ਘਲਾਂ ਆਪਣੀ ਕੁੜੀ ਨੂੰ ਹੈ।
ਉਹ ਤੇ ਗੱਲ ਵਾ।
ਚੱਲ ਕੋਈ ਨਾ, ਉਹਦੇ ਵਿਆਹ ਤੇ ਆਪਾਂ ਕਸਰ ਕੋਈ ਨਹੀਂ ਛੱਡਣੀ, ਪੂਰਾ ਜ਼ੋਰ ਲਾਉਣਾ ਵਾ।
ਉਹ ਲੈ ਦੱਸ, ਤੂੰ ਤੇ ਕਮਲੀ ਹੋਈ ਆ, ਸਾਡੀ ਦੋਵਾਂ ਭਰਾਵਾਂ ਦੀ ਕੋਈ ਕੋਈ ਧੀ ਆ, ਹੈ ਚੰਗੀ ਠਾਠ ਬਾਠ ਨਾਲ ਵਿਆਹ ਕਰਨਾ ਵਾ ਆਪਣੀ ਧੀ ਦਾ।
ਮੇਰੇ ਢਿੱਡ 'ਚ ਨਾ ਬੜੀਆਂ ਰੀਝਾਂ ਵਾ ਵੀ ਮੈਂ ਆਪਣੀ ਧੀ ਦੇ ਵਿਆਹ ਤੇ ਨਾ ਕੱਪੜਾ ਲੀੜਾ ਸਾਰਾ ਮੈਂ ਹੀ ਬਣਾ ਕੇ ਦੇਣਾ ਵਾ, ਵਧੀਆ ਵਧੀਆ ਸੂਟ ਬਣਾ ਕੇ ਦੇਣੇ ਆ।
ਵੇਖ ਜੀਵਨ ਕਰਨ ਨੂੰ ਵੀ ਤਾਂ ਦਿਲ ਕਰਦਾ ਜੇ ਕੋਈ ਆਪ ਸਾਡੇ ਨਾਲ ਬੰਦਾ ਕਰੂ ਹੈ। ਸਾਡਾ ਇੱਥੇ ਕਿਹੜਾ ਕੋਈ ਹੈਗਾ ਦੁਨੀਆ ਦੇ ਉੱਤੇ, ਤੇ ਇਹੋ ਹੀ ਆ ਜਾ ਕੇ ਨਵ ਤੇ ਦੂਜਾ ਸ਼ਨੀ।
ਨਹੀਂ ਨਹੀਂ ਬੜਾ ਕਰਦੀ ਆ। ਹਾਂ ਗੱਲ ਤੇ ਸਹੀ ਹੈ ਤੁਹਾਡੀ।
ਹਾਂ ਤੇ ਕੋਈ ਗੱਲ ਹੀ ਨਹੀਂ ਗੀ।
ਹਾਂ ਚੱਲ ਸੁੱਖ ਰੱਖੇ ਮਾਲਕ।
ਤੇ ਮੇਰੀ ਗੱਲ ਸੁਣ, ਮੈਂ ਚੱਲਿਆ ਮੈਂ ਸ਼ਹਿਰ ਨੂੰ, ਕੁਛ ਮੰਗਾਉਣਾ ਦਵਾਈ ਦੂਈ
ਦਵਾਈ ਦਵਾਈ ਤੇ ਹੈਗੀ ਆ ਮੇਰੇ ਕੋਲ, ਫਰੂਟ ਲੈ ਆਇਓ।
ਤੇ ਫਰੂਟ ਪਾਣੀ ਹੈ
ਤੇ ਗੱਲ ਸੁਣੋ ਮੇਰੀ, ਨਾ ਆਂਦੀ ਸੀ ਕਾਲਜ ਤੋਂ ਹੋ ਕੇ ਤੇ ਮੈਂ ਆ ਜਾਊਂਗੀ ਫੇਰ, ਤੇ ਉਹਦੇ ਵਾਸਤੇ ਕੁਛ ਨਾ ਕੁਛ ਲੈ ਆਇਓ, ਤੁਹਾਨੂੰ ਪਤਾ ਕਿ ਉਹ ਸ਼ੌਕੀਨ ਵਾ ਥੋੜਾ ਬਹੁਤਾ ਖਾਣ ਦੀ।
ਹੈ ਅੱਛਾ, ਉਹ ਚੱਲ ਯਾਰ ਨਿਆਣੇ ਆ ਕਾ ਬਰਗਰ ਬੁਰਗਰ ਜੇ ਖਾਂਦੇ ਆ, ਟਿੱਕੀਆਂ ਟਿੱਕ- ਟਿੱਕੀਆਂ ਟੁੱਕੀਆਂ ਲੈ ਆਊਂ, ਹੋਰ ਕੀ ਉਹਨੇ ਹੈਂ।
ਤੇ ਬਰਗਰ ਫਿਰ ਨਾ ਟਿੱਕੀਆਂ ਨਾ ਲੈ ਆਇਓ, ਬਰਗਰ ਫਿਰ ਵਧੀਆ ਲੈ ਆਇਓ।
ਆਹੋ ਵਧੀਆ ਲਿਆਉਂਗਾ।
ਆਹ ਜਿਹਦੇ ਚ ਪਨੀਰ ਪਨੂਰ ਪਿਆ ਹੁੰਦਾ ਵਾ ਨਾ, ਉਹ ਬਰਗਰ ਲੈ ਕੇ ਆਇਓ।
ਲੈ ਦੱਸ, ਜਦੋਂ ਪੈਸੇ ਖਰਚਣੇ ਫਿਰ ਮਾੜਾ ਕੰਮ ਕਿਉਂ ਕਰਨਾ ਵਾ?
ਆਹੋ ਤੇ ਚੱਲ ਆਊਗੀ ਤਾਂ ਉਹਨੇ ਵੇਖ ਕੇ ਖੁਸ਼ ਹੋ ਜਾਣਾ ਵੀ ਚਾਚਾ ਮੇਰੇ ਵਾਸਤੇ ਬਰਗਰ ਲੈ ਕੇ ਆਇਆ।
ਆਹੋ ਉਹ ਚੱਲ ਦੱਸਾਂ ਗੱਲ ਕੀ ਆ, ਉਹ ਨਿਆਣੇ ਨੂੰ ਤਾਂਘ ਹੁੰਦੀ ਆ।
ਆਹੋ ਗੱਲ ਤੁਹਾਡੀ ਠੀਕ ਵਾ।
ਆਹੋ ਕੋਈ ਸਿਆਣਾ ਬੰਦਾ ਗਿਆ ਵਾ, ਚੱਲ ਕੋਈ ਨਾ ਕੋਈ ਹੈ।
ਆਹੋ ਤੇ ਹੁਣ ਤੁਸੀਂ ਛੇਤੀ ਆ ਜਾਓ ਫਿਰ, ਐਵੇਂ ਸਾਰਾ ਦਿਨ ਨਾ ਕੱਢ ਆਇਓ।
ਆਹੋ ਮੈਂ ਮੈਂ ਉੱਥੇ ਕੰਮ ਇੱਕ ਦੋ ਨਿੱਕਾ ਜਿਹਾ ਕਰਕੇ ਤੇ ਮੈਂ ਤੁਰੰਤ ਹੀ ਆਇਆ।
ਆਹੋ ਇਹ ਨਾ ਹੋਵੇ ਮੈਂ ਇਕੱਲੀ ਬੈਠੀ ਵੇਂਦੀ ਰਵਾਂ ਗੇਟ ਵੱਲ, ਟਾਈਮ ਕਿਹੜਾ ਲੰਘਦਾ ਵਾ।
ਉਹ ਚੱਲ ਕੋਈ ਗੱਲ ਨੀ, ਤੂੰ ਇੱਥੇ ਕਿਹੜਾ ਤੇ ਤੂੰ ਮੂਸਾ ਫੇਰਨੀ ਆ, ਮਨ ਬਹਿ ਬੈਠਾ ਨੀ ਜਾਂਦਾ।
ਇਹੋ ਤੇ ਗੱਲ, ਜੇ ਤੂੰ ਮੂਸਾ ਫੇਰਦੀ ਹੋਵਾਂ ਨਾ ਫੇਰ ਨੀ ਗੱਲ, ਫਿਰ ਟਾਈਮ ਝੱਟ ਲੰਘ ਜਾਂਦਾ ਵਾ। ਅੰਤਰਾ ਵਿਹਲੇ ਬੰਦਾ ਟਾਈਮ ਨਹੀਂ ਲੰਘਦਾ।
ਉਹ ਚੱਲ ਕੋਈ ਗੱਲ ਨੀ। ਆਹ ਮੈਂ ਆ ਗਏ ਫਿਰ ਹੋ ਗਿਆ ਹੈਂ।
ਛੇਤੀ ਆਇਓ।
ਆਹ ਚੰਗਾ।
ਕੀ ਕਰਾਂ ਇਕੱਲੀ ਸਾਰਾ ਦਿਨ ਮੈਂ ਕੰਧਾਂ ਵੱਲ ਵੇਖ ਵੇਖ ਕੇ ਸ਼ੈਤਾਨ ਹੋ ਜਾਂਦੀ ਆ।
ਹੋ ਹੋ, ਤੈਨੂੰ ਕੀ ਗੱਲ ਹੋਈ ਆ? ਬੜੀ ਨਿਮੋਝਾਣੀ ਜਿਹੀ ਹੋ ਕੇ ਬੈਠੀ ਆ।
ਕੀ ਦੱਸਾਂ, ਜਿਹੜੇ ਕੰਮ ਤੋਂ ਡਰਦੀ ਉਹ ਹੋ ਗਿਆ ਈ।
ਹਾਂ, ਆ ਫੋਨ ਤੇਰਾ ਵਾ?
ਆਹੋ।
ਕੀ ਹੋ ਗਿਆ ਵਾ? ਸੁੱਖ ਵਾ?
ਉਹ ਜਿਹੜੀ ਹੈਗੀ ਆ ਨੂੰਹ ਰਾਣੀ ਸੁੱਖ ਨਾਲ, ਜੇ ਮੈਂ ਕਹਿੰਦੀ ਹਾਂ ਕਿਤੇ ਟਿਕ ਜਾ, ਕਿਤੇ ਟਿਕ ਜਾ, ਨਹੀਂ ਟਿਕੀ ਤੇ ਝਾੜੂ ਫੂਕਣ ਡਈ ਮਾਰਨ ਡਈ ਸੀ, ਤੇ ਕਿਤੇ ਬੱਤੀ ਆਈ ਤੇ ਮੋਟਰ ਚਲਾਉਣ ਗਈ ਤੇ ਡਿੱਗ ਪਈ।
ਹੂੰ ਉਹ ਦੱਸ ਦੇ ਹੋਇਆ ਕੀ ਆ?
ਉਹ ਡਿੱਗ ਪਈ ਆ, ਸੰਨੀ ਲੈ ਕੇ ਗਿਆ, ਪੀੜ ਨਾਲ ਤੜਫਣ ਡਈ ਉਹ। ਮੈਂ ਦੱਸ ਕੀ ਕਰਾਂ, ਇਹ ਇਹਨਾਂ ਨਿਆਣਿਆਂ ਤੇ ਮੈਨੂੰ ਦੁਖੀ ਕਰ ਛੱਡਿਆ।
ਸਾਰਾ ਕਸੂਰ ਤੇਰਾ ਵਾ।
ਆਹੋ ਕਿ ਮੇਰਾ ਹੀ ਆ ਕਿ ਮੈਂ ਡੱਕਦੀ ਜੂ ਹਾਂ।
ਤੂੰ ਡੱਕਿਆ ਹੁੰਦਾ ਤੇ ਫੇਰ ਉਹ ਡਿੱਗਦੀ ਕਿਉਂ?
ਮੈਂ ਨਹੀਂ ਮੰਨਦੀਆਂ, ਅੱਜ ਕੱਲ ਦੇ ਜ਼ਮਾਨੇ ਦੀਆਂ ਆਪਣੀਆਂ ਮਰਜ਼ੀਆਂ ਕਰਦੀਆਂ ਨੇ।
ਚੱਲ ਤੂੰ ਇਹੋ ਜਿਹੇ ਟਾਈਮ 'ਚ ਆਪ ਕੰਮ ਕਰ ਲੈਂਦੀ ਹੋ।
ਬਥੇਰਾ ਰੋਨੀ ਹਾਂ, ਮੈਂ ਹੀ ਕਰਨਾ, ਮੈਂ ਹੀ ਕਰਨਾ, ਸਿਆਪਾ ਤਾਂ ਸਾਡੀ ਜਾਨ ਨੂੰ ਪਾਤਾ ਨਾ। ਆਨੀ ਹਾਂ
ਹੁਣ ਭਾਵੇਂ ਹੁਣ ਭਾਵੇਂ ਹੋਰ ਉਤੋਂ ਨੁਕਸਾਨ ਕਰਕੇ ਬਹਿ ਜਾਣ।
ਆਨੀ ਹਾਂ ਕਿਤੇ ਮਹਾਰਾਜ ਸੱਚੇ ਪਾਤਸ਼ਾਹ ਸੁਖੀ ਸਾਂਦੀ ਉੱਠੂਗੀ, ਕਿਤੇ ਰੌਣਕ ਹੋਊਗੀ, ਕੋਈ ਨਿੱਕਾ ਜਿਹਾ ਸਾਡੇ ਵਿਹੜੇ 'ਚ ਤੁਰਿਆ ਫਿਰੇਗਾ। ਪਰ ਰੱਬ ਹੀ ਆ ਹੁਣ ਕਿਤੇ ਵਿਚਾਰੇ ਦੀ ਕਿਤੇ ਸੁਣ ਲੈ ਮੇਰਾ ਜੋ ਵੀ ਹੈਗਾ ਰੱਬ ਨੇ।
ਆਪਣੇ ਮਨ 'ਚ ਇੰਨੀ ਖੁਸ਼ੀ ਸੀ, ਦਿਨ ਗਿਣ ਡਏ ਹਾਂ ਵੀ ਚੱਲ ਕਿਤੇ ਘਰ 'ਚ ਕੋਈ ਕਲਕਾਰੀਆਂ ਮਾਰਨ ਵਾਲਾ ਆਊਗਾ, ਹੈ ਕਿਤੇ ਅਸੀਂ ਵੀ ਆਰੇ ਲੱਗਾਂਗੇ, ਕਿਤੇ ਬਾਹਰ ਅੰਦਰ ਲੈ ਜਾਂਦਾ ਬੰਦਾ, ਕਿਤੇ ਬੰਬੀ ਵੱਲ ਲੈ ਜਾਂਦਾ ਵਾ।
ਚੱਲ ਸੁਖੀ ਸਾਂਦੀ ਹੈ ਦਾਣਾ ਕਹੋ, ਕੀ ਪਤਾ ਵਾਹਿਗੁਰੂ ਕਰੇ ਤਾਂ ਠੀਕ ਹੀ ਰਵੇ। ਮੈਂ ਤਾਂ ਹੱਥ ਜੋੜਨ ਡਈ ਪਰਮਾਤਮਾ ਦੇ ਅੱਗੇ।
ਤੇ ਮੈਂ ਕਿਹੜਾ ਕਹਿੰਦਾ ਨਾ ਠੀਕ ਰਵੇ, ਪਰ ਰਹੇ ਤੇ ਤਾਂ ਹੀ ਆ ਨਾ।
ਹਾਏ ਹਾਏ, ਕਿੱਦਾਂ ਦੀਆਂ ਗੱਲਾਂ ਕਰਨ ਡਏ ਜੇ।
ਫੇਰ ਵੇਖ ਉੱਤੋਂ ਦੀ ਉਹ ਪੈਣ ਡਈ ਆ।
ਲਾ ਹਾਂ ਸਨੀ ਨੂੰ ਫੋਨ, ਕਦੋਂ ਕੁ ਆਉਣਾ ਵਾ? ਮੇਰਾ ਬੜਾ ਹੀ ਜ਼ਿਆਦਾ ਮਨ ਡਰਨ ਡਿਆ ਵਾ, ਪਤਾ ਨਹੀਂ ਕੀ ਹੋਣਾ, ਲੱਤਾਂ ਹੀ ਕੰਬੀ ਜਾਣ ਡਈਆਂ।
ਕੋਈ ਗੱਲ ਨਹੀਂ, ਵਾਹਿਗੁਰੂ ਦੇ ਅੱਗੇ ਅਰਦਾਸ ਕਰ, ਮਹਾਰਾਜ ਠੀਕ ਹੀ ਰੱਖੂਗਾ ਸਾਰਾ ਕੁਝ। ਤੇ ਜਾ ਉੱਥੇ ਨਾਲੇ ਤੇ ਨਾ ਉਹਨੂੰ ਕੁੜੀ ਨੂੰ ਮਾੜਾ ਜਿਹਾ ਪਾਣੀ ਪੂਣੀ ਪਿਆਲ, ਤੇ ਚੱਲ ਉਹਨੂੰ ਨਾ ਦੱਸੀ ਅਜੇ ਕੁਝ ਵੀ, ਉਹਨੂੰ ਰੋਟੀ ਰਾਟੀ ਖਵਾਲ ਦੇ।
ਨਹੀਂ ਉਹਨੂੰ ਦਾਦੀ, ਜੇ ਤੁਸੀਂ ਘਰ ਹੁੰਦੇ ਨਾ ਤੇ ਮੈਂ ਮੁੰਡੇ ਦੇ ਨਾਲ ਹੀ ਚੱਲ ਜਾਣਾ ਸੀ। ਮੈਂ ਤਾਂ ਨਹੀਂ ਨਾਲ ਗਈ ਵੀ ਤੁਸੀਂ ਆਏ ਤਾਂ ਆਖਣਾ ਖਰੇ ਕਿੱਥੇ ਚੱਲ ਗਏ, ਡਰ ਜਾਓਗੇ। ਹੁਣ ਤੇਰੀ ਜਾਨ ਮੁੱਠ ਚ ਆਈ ਆ, ਇੰਨਾ ਚਿਰ ਆਉਂਦੇ ਨੀ ਗੇ।
ਤੂੰ ਤੇ ਦੱਸ ਕੇ ਮਨ ਹੀ ਖੱਟਾ ਕਰਤਾ ਸਾਰਾ।
ਮਨ ਮੈਂ ਤਾਂ ਉਦੋਂ ਦੀ ਰੋਣ ਡਈ ਆ।
ਚੱਲ ਜਾ ਹੁਣ ਆਪਣੇ ਮੂੰਹ ਨੂੰ ਥੋੜਾ ਠੀਕ ਕਰ, ਉਹ ਕੁੜੀ ਵੀ ਨਾ ਮੁੜ ਕੇ ਰੋਣ ਡੈ ਪਏ ਤੇਰੇ ਵੱਲ ਵੇਖ ਕੇ। ਉੱਠ ਜਾ ਉਹਨੂੰ ਰੋਟੀ ਰਾਟੀ ਤੇ ਖਵਾਲ ਜਾ ਕੇ ਉਹਨੂੰ।
ਕੀ ਕਰਾਂ?
ਉਹ ਵਿਚਾਰੀ ਥੱਕੀ ਟੁੱਟੀ ਆਈ ਹੈ ਤੇ ਹੁਣ ਭਾਵੇਂ ਉਹ ਵੀ ਰੋਟੀ ਨਾ ਖਾਵੇ ਜੇ ਪਤਾ ਲੱਗ ਗਿਆ ਤੇ।
ਆ ਲੈ ਪੁੱਤ ਪਾਣੀ।
ਮੰਮੀ, ਕਿੱਦਾਂ ਕੁਝ ਪਤਾ ਲੱਗਾ ਹੁਣ ਭਾਬੀ ਦਾ?
ਨਾ ਪੁੱਤ, ਜੇ ਤਾਂ ਕੁਛ ਵੀ ਨੀ ਗੱਲ ਲੱਗਾ ਹੈਗਾ। ਤੂੰ ਫੋਨ ਲਾ ਹਾਂ ਆਪਣੇ ਵੀਰ ਨੂੰ।
ਤੁਸੀਂ ਫੋਨ ਨਹੀਂ ਕੀਤਾ?
ਮੈਂ ਕਿੱਥੇ ਕੀਤਾ ਵਾ? ਮੈਨੂੰ ਕੋਈ ਫੋਨ ਸੁੱਝਣ ਡਿਆ ਵਾ। ਪਹਿਲਾਂ ਥੋੜਾ ਬਹੁਤਾ ਕੰਮ ਕੁੰਮ ਕੀਤਾ, ਕੰਮ ਨੂੰ ਜੀ ਨਾ ਕਰੇ। ਤੂੰ ਇੱਥੇ ਹੁੰਦੀ ਮੈਂ ਤਾਂ ਨਾਲ ਚੱਲ ਜਾਣਾ।
ਮੈਂ ਹੁਣੇ ਪੁੱਛਦੀ ਉਹਨਾਂ ਨੂੰ।
ਹੈਲੋ ਵੀਰ, ਕਿੱਦਾਂ ਭਾਬੀ ਠੀਕ ਆ ਹੁਣ? ਅੱਛਾ, ਤੇ ਹੁਣ ਫਿਰ ਚਲੋ ਕੋਈ ਗੱਲ ਨਹੀਂ, ਚੰਗਾ ਫਿਰ ਮੈਂ ਮੰਮੀ ਨੂੰ ਕਹਿੰਨੀ ਆ। ਹਾਂ ਠੀਕ ਆ। ਮੰਮੀ, ਉਹਨਾਂ ਨੇ ਤੇ ਭਾਬੀ ਨੂੰ ਦਾਖਲ ਕਰ ਲਿਆ ਵਾ।
ਹਾਏ, ਹੁਣ ਕੀ ਕਰੀਏ? ਕਿਤੇ ਕੁਝ ਹੋ ਹੀ ਨਾ ਜਾਏ, ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ।
ਮੰਮੀ, ਕੁਛ ਨਹੀਂ ਹੁੰਦਾ, ਐਵੇਂ ਏਦਾਂ ਨਾ ਸੋਚੀ ਜਾਓ, ਵਾਹਿਗੁਰੂ ਦਾ ਨਾਂ ਲਓ ਤੇ ਜਾਓ। ਹੁਣ ਤੁਸੀਂ ਵੀ ਜਲਦੀ ਜਲਦੀ ਚੱਲ ਜਾਓ।
ਮੈਂ ਤੇਰੇ ਪਿਓ ਨੂੰ ਕਵਾਂ ਕਿ ਮਿੰਟੋ ਮਿੰਟੀ ਉੱਠ, ਮੁੰਡਾ ਵਿਚਾਰਾ ਉੱਥੇ ਸੁ- ਸੁੱਕਣੇ ਪਿਆ ਹੋਣਾ ਵਾ। ਰੱਬ ਦੇ ਰੰਗ ਵੇਖ ਲਾ ਉਹਦਾ, ਕਿਹੜੀਆਂ ਗੱਲਾਂ ਢਿੱਡ 'ਚ ਤੇ ਉਹ ਦਿਨਾਂ ਤੇ ਪੈਣ ਵਾਲੀ ਗੱਲ ਹੋ ਗਈ।
ਤੇ ਮੰਮੀ, ਤੁਸੀਂ ਕਿੱਥੇ ਹੋ?
ਨੀ ਭੈਣਾ, ਨਹੀਂ ਕਿਸੇ ਪਾਸੇ ਲੱਗਦੀ ਹੈਗੀ, ਤੈਨੂੰ ਮੈਂ ਦੱਸਦੀ ਤਾਂ ਹੁੰਨੀ ਆ। ਜੇ ਮੈਂ ਕਹਿੰਦੀ ਆ ਤਾਂ ਨਹੀਂ ਨਹੀਂ ਮੰਮੀ, ਹੁਣ ਵੀ ਤੁਸੀਂ ਕੰਮ ਕਰਨਾ, ਹੁਣ ਮੇਰਾ ਵਿਆਹ ਹੋਇਆ, ਹੁਣ ਮੈਨੂੰ ਕਰਨ ਦਿਆ ਕਰੋ, ਮੇਰਾ ਵੀ ਫਰਜ਼ ਬਣਦਾ।
ਓਦਾਂ ਮੰਮੀ ਤੁਸੀਂ ਵੈਸੇ ਬੜੀਆਂ ਗੱਲਾਂ ਕਰਦੇ, ਮਾਸਾ ਧਿਆਨ ਨਹੀਂ ਰੱਖ ਸਕੇ। ਬੰਦਾ ਨਾਲ ਨਾਲ ਰਹਿੰਦਾ ਵਾ, ਕੋਈ ਪਤਾ ਹੁੰਦਾ ਵੇਲੇ ਘੜੀ ਦਾ।
ਚੌਵੀ ਘੰਟੇ ਨਾਲ ਤਾਂ ਨਹੀਂ ਵੱਜਿਆ ਜਾਂਦਾ।
ਚਲੋ ਠੀਕ ਹੈ, ਹੁਣ ਤੁਸੀਂ ਜਾਓ ਉਧਰ ਤੇ ਮੈਂ ਚਾਚੀ ਵੱਲ ਜਾਣੀ, ਉਹਨਾਂ ਨੂੰ ਪੁੱਛਦੀ ਜੇ ਕੁਛ ਕਰਨ ਵਾਲਾ ਹੋਊਗਾ ਕਰਕੇ ਫਿਰ ਮੈਂ ਘਰ ਵੀ ਆਪਣਾ ਕੰਮ ਕਰ ਲਾਂਗੀ।
ਚੱਲ ਭੈਣਾ, ਜਿੱਦਾਂ ਤੈਨੂੰ ਸਹੀ ਲੱਗਦਾ ਤੇ ਘਰੇ ਰਵੀਂ ਹੁਣ, ਕਿਸੇ ਪਾਸੇ ਨਾ ਜਾਵੀਂ।
ਘਰੇ ਕੋਈ ਨਹੀਂ, ਕੋਈ ਨਹੀਂ, ਤੁਸੀਂ ਫਿਕਰ ਨਾ ਕਰੋ।
ਜੇ ਬਹੁਤੀ ਗੱਲ ਤਾਂ ਆਪਣੇ ਚਾਚੇ ਨੂੰ ਫੋਨ ਲਾ ਕੇ ਤੇ ਸੱਦ ਲਈ।
ਕੋਈ ਨਹੀਂ, ਮੈਂ ਚੱਲਨੀ ਆ, ਉਧਰ ਹੀ ਜਾਣਾ ਵਾ ਮੈਂ।
ਹਾਂ, ਖਾ ਲਈ ਰੋਟੀ ਕੁੜੀ?
ਕੀ ਰੋਟੀ ਤੇ ਖਵਾਲਤੀ ਆ।
ਕੀਤਾ ਫੋਨ ਫਾਨ ਕੋਈ?
ਫੋਨ ਲਾਇਆ ਸੀ ਨਵ ਨੇ, ਸਨੀ ਨੇ ਤੇ ਹੋਰ ਕੁਝ ਕਹਿਤਾ ਵਾ।
ਹਾਂ, ਕੀ ਕਹਿਤਾ ਵਾ?
ਆਂਦੇ ਦਾਖਲ ਕਰ ਲਈ ਆ।
ਦਾਖਲ ਕਰ ਲਿਆ?
ਆਹੋ, ਹੁਣ ਡਾਕਟਰ ਨੇ ਕਿਹਾ ਸਕੈਨਾਂ ਸਕੂਨਾਂ ਹੋਣੀਆਂ ਵਾ ਤੇ ਨਾਲੇ ਸਾਰੇ ਟੈਸਟ ਹੋਣਗੇ, ਤੇ ਮੇਰੀ ਤੇ ਜਾਨ ਹੁਣ ਮੈਂ ਦੱਸ ਕੀ ਕਰਾਂ।
ਮੇਰੀ ਗੱਲ ਸੁਣ, ਹੁਣ ਫਿਕਰ ਕੀਤਿਆਂ ਕੁਛ ਨਹੀਂ ਬਣਨਾ। ਏਦਾਂ ਕਰ, ਅਲਮਾਰੀ 'ਚ ਨਾ ਪਰਸ ਵੀ ਆਈ ਮੇਰਾ ਵੱਡਾ, ਉਹਦੇ ਵਿੱਚ ਪੈਸੇ ਹੈਗੇ ਆ ਤੇ ਉਹ ਪੈਸੇ ਲੈ ਲਾ ਨਾਲ, ਤੇ ਮੈਂ ਸਨੀ ਨੂੰ ਫੋਨ ਕਰਾਂ ਵੀ ਤੂੰ ਹੁਣ ਫਿਕਰ ਨਾ ਕਰੀਂ ਤੇ ਅਸੀਂ ਆਉਂਦੇ ਆ ਤੇਰੇ ਮਗਰ। ਤੇ ਕੁੜੀ ਨੂੰ ਕਹੀਂ ਬੂਹੇ ਬਾਰੀਆਂ ਬੰਦ ਕਰ ਲਈ ਆਪਣੇ ਸਾਰੇ ਤੇ ਧਿਆਨ ਨਾਲ ਰਹੀਂ, ਕੱਲੀ ਆ ਤੂੰ ਘਰ।
ਚੱਲ ਕੋਈ ਨੀ, ਉਹ ਤੁਹਾਨੂੰ ਮੈਂ ਕਹਿ ਦਾਂਗੀ ਨਾ ਤਾਂ ਆਪਣੇ ਚਾਚੇ ਨੂੰ ਦੱਸ ਛੱਡੀ, ਲਾਗੇ ਆ ਜਾਊਗਾ ਤੇਰੇ।
ਚੱਲੀਏ ਫਿਰ?
ਚਲੋ ਉੱਠੋ, ਜਾਣਾ ਹੀ ਪੈਣਾ ਹੁਣ।
ਹੈਲੋ।
ਹਾਂ ਸਨੀ, ਕਿੱਦਾਂ, ਕੀ ਹਾਲ ਆ ਇਹਦਾ ਸ਼ਰਨ ਦਾ?
ਡੈਡੀ ਠੀਕ ਆ, ਉਹਨਾਂ ਨੇ ਦਾਖਲ ਕਰ ਲਿਆ ਵਾ।
ਅੱਛਾ,
ਤੇ ਗਾੜੀ ਹੁਣ ਪਤਾ ਨਹੀਂ ਕੀ ਹੋਣਾ ਈ ਆ।
ਤੇ ਪੈਸੇ ਪੂਸੇ ਹੈਗੇ ਕੋਲ?
ਪੈਸੇ ਤੇ ਹੈਗੇ ਆ ਤੇ ਪਰ ਪੈਸੇ ਥੋੜੇ ਹੀ ਆ।
ਚੱਲ ਕੋਈ ਨਹੀਂ, ਫਿਕਰ ਨਾ ਕਰੀਂ ਤੇ ਤੂੰ ਇੱਥੇ ਰਹੇ ਹਸਪਤਾਲ ਦੇ ਕੋਲ ਹੀ, ਤੇ ਮੈਂ ਤੇਰੀ ਮਾਂ ਨੂੰ ਨਾਲ ਲੈ ਕੇ ਆਉਣਾ, ਨਾਲੇ ਮੈਂ ਪੈਸੇ ਲਿਆਵਾਂ ਘਰੋਂ। ਹੈਂ?
ਆਹੋ ਠੀਕ ਆ, ਆ ਜਾਓ ਜਲਦੀ ਆ ਜਾਓ ਫਿਰ।
ਆਹੋ ਚੱਲ ਕੋਈ ਗੱਲ ਨਹੀਂ, ਕੁੜੀ ਦੇ ਲਾਗੇ ਰਹੀਂ, ਉਹਨੂੰ ਹੌਸਲਾ ਹੌਸਲਾ ਦੇਈਂ ਜਰਾ। ਹੈਂ?
ਆਹੋ ਲੱਗ ਗਈ ਆ, ਮੈਂ ਤੇ ਬਾਹਰ ਵਾ, ਉਹਨਾਂ ਨੇ ਖੜਿਆ ਵਾ ਅੰਦਰ ਜਿੱਥੇ ਹੁੰਦੇ ਵਾ, ਚੈੱਕ ਚੁੱਕ ਕਰਦੇ ਆ।
ਅੱਛਾ ਅੱਛਾ,
ਆਹੋ ਤੇ ਮੈਨੂੰ ਤੇ ਨਹੀਂ ਜਾਣ ਦਿੱਤਾ ਅੰਦਰ ਉੱਦਾਂ ਉਹਨਾਂ।
ਚੱਲ ਮੈਂ ਆ ਗਿਆ ਛੇਤੀ ਫਿਰ। ਹੈਂ?
ਚੱਲ ਆ ਜਾਓ।
ਚੰਗਾ।
ਨਹੀਂ ਨਹੀਂ ਠੀਕ ਆ ਹੁਣ। ਹਾਂ, ਨਹੀਂ ਬੜਾ ਫਰਕ ਵਾ ਹੁਣ ਅੱਗੇ ਨਾਲੋਂ। ਨਹੀਂ ਨਾ ਆ ਜਾਂਦੀ ਹੈ ਵਿਚਾਰੀ, ਉਹ ਪਕਾ ਜਾਂਦੀ ਫੁਲਕਾ। ਹਾਂ ਹਾਂ, ਆਹੋ ਉਹ ਵੀ ਮੇਰੇ ਬੱਚੇ ਹੀ ਆ ਕੇ, ਉਹ ਕਿਹੜੇ ਬਗਾਨੇ ਆ। ਹਾਂ ਆਹ ਨਹੀਂ ਹੋਊਗੀ ਠੀਕ ਤੇ ਫਿਰ ਆਵਾਂਗੇ ਆਪਾਂ। ਹਾਂ, ਖਬਰ ਲੈਣ। ਮੇਰੀ ਗੱਲ ਸੁਣੋ, ਗੁੱਸਾ ਨਾ ਕਰਿਓ, ਪਰ ਨਾ ਅਜੇ ਨਾ ਹੀ ਆਇਓ। ਉਹ ਨਹੀਂ ਨਹੀਂ, ਉਹ ਨਹੀਂ ਕੀ ਗੱਲ ਕੋਈ, ਪਤਾ ਕੀ ਗੱਲ ਆ, ਉਹ ਨਿਆਣੀ ਨੇ ਪੜ੍ਹਨਾ ਵੀ ਹੁੰਦਾ ਵਾ। ਆਹੋ, ਤੇ ਮਹਾਂ ਵਿਚਾਰੀ ਮੇਰਾ ਹੀ ਰੋਟੀ ਪਾਣੀ ਲਾ ਕੇ ਜਾਂਦੀ ਆ, ਤੇ ਜੇ ਤੁਸੀਂ ਆ ਗਏ ਤੇ ਫਿਰ ਤੁਹਾਡਾ ਰੋਟੀ ਪਾਣੀ ਵੀ, ਚਾਹ ਪਾਣੀ ਵੀ ਸਾਰਾ ਕੁਝ ਕਰਨਾ ਪੈਣਾ ਵਾ। ਹਾਂ, ਨਹੀਂ ਫਿਰ ਔਖਾ ਹੋ ਜਾਂਦਾ। ਤੁਸੀਂ ਇਦਾਂ ਕਰਿਓ, ਮੈਨੂੰ ਠੀਕ ਹੋ ਲੈਣ ਦਿਓ। ਆਹੋ, ਤੇ ਫੇਰ ਹੀ ਆਇਓ ਹੁਣ, ਚੰਗਾ? ਹਾਂ ਠੀਕ ਆ। ਨਹੀਂ ਨਹੀਂ, ਮੈਂ ਦੱਸ ਦੂੰਗੀ ਕਰਕੇ ਫੋਨ ਤੁਹਾਨੂੰ, ਫਿਰ ਤੁਸੀਂ ਆ ਜਿਓ। ਠੀਕ ਆ ਠੀਕ ਆ, ਚੰਗਾ ਚੰਗਾ, ਸਤਿ ਸ਼੍ਰੀ ਅਕਾਲ। ਆ ਗਈ ਨਾ ਵਾ?
ਹਾਂਜੀ ਚਾਚੀ ਜੀ, ਕੋਈ ਕੰਮ ਹੈਗਾ ਤੇ ਮੈਨੂੰ ਦੱਸ ਦਿਓ, ਫਿਰ ਮੈਂ ਘਰੇ ਵੀ ਸਾਰਾ ਕਰਨਾ ਵਾ।
ਇੱਧਰ ਮੇਰੇ ਲਾਗੇ ਤੇ ਆ।
ਹਾਂਜੀ ਦੱਸੋ।
ਤੇਰਾ ਚਿਹਰਾ ਵੀ ਪੁੱਤ ਉਤਰਿਆ ਉਤਰਿਆ ਲੱਗਣ ਡਿਆ ਵਾ, ਹੈ ਇਦਾਂ ਲੱਗਣਾ ਤਾਂ ਤੂੰ ਠੀਕ ਨੀ ਗੀ, ਕੀ ਗੱਲ ਹੋਈ ਆ?
ਮੈਂ ਤੇ ਠੀਕ ਹਾਂ, ਪਰ ਭਾਬੀ ਨਹੀਂ ਠੀਕ ਹੈਗੇ।
ਹਾਏ ਮੈਂ ਮਰ ਜਾ, ਕੀ ਹੋਇਆ ਭਾਬੀ ਨੂੰ?
ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਹਾਏ ਹਾਏ, ਸੁੱਖ ਵੀ ਹੈਗੀ ਆ?
ਬਾਥਰੂਮ 'ਚ ਡਿੱਗ ਗਏ ਸੀ, ਹੁਣ ਡਾਕਟਰ ਕਹਿੰਦੇ ਕਿ ਸਾਰੇ ਟੈਸਟ ਕਰਨੇ ਪੈਣੇ ਆ। ਪਤਾ ਨਹੀਂ ਹੁਣ ਵੇਖੋ ਕੀ ਦੱਸਦੇ ਨੇ, ਬੜੀ ਟੈਨਸ਼ਨ ਹੋਣ ਦੀ ਆ।
ਸ਼ਦੈਣ ਅੰਤਰੀ ਕਿੱਦਾਂ ਡੇਗੀ ਬਾਥਰੂਮ 'ਚ?
ਪਤਾ ਨਹੀਂ ਕਿੱਦਾਂ ਤਿਲਕ ਗਏ ਹੁਣੀ ਕਹਿੰਦੇ, ਮੈਨੂੰ ਨਹੀਂ ਪਤਾ ਕੀ ਗੱਲ ਹੋਈ ਹੈ।
ਹਾਏ ਹਾਏ, ਹਾਏ ਹਾਏ ਪੁੱਤ, ਆਹ ਤਾਂ ਤੂੰ ਬਹੁਤੀ ਮ- ਮਾੜੀ ਖਬਰ ਦੱਸੀ ਆ। ਠੀਕ ਹੋ ਜੇ ਵਿਚਾਰੀ ਹੁਣ।
ਹਾਂਜੀ।
ਦੱਸ ਨਾ ਮੈਂ ਉੱਥੇ ਜਾਣ ਜੋਗੀ ਆ, ਤੇਰੀ ਬਾਂਹ ਦੇ ਕਰਕੇ ਤੇ ਮੇਰੇ ਕੋਲ ਹਿੱਲਿਆ ਨਹੀਂ ਜਾਂਦਾ। ਕੀ ਕਰਾਂ ਮੈਂ? ਜੇ ਮੈਂ ਠੀਕ ਹੁੰਦੀ ਪੁੱਤ, ਮੈਂ ਹੁਣੇ ਭੱਜ ਕੇ ਚੱਲ ਜਾਣਾ ਸੀਗਾ। ਹਾਏ ਰੱਬਾ, ਓਦਾਂ ਕੌਣ ਕੌਣ ਗਿਆ ਵਾ ਨਾਲ?
ਮੰਮੀ ਹੁਣੀ ਵੀ ਨਾਲ ਹੀ ਗਏ ਨੇ।
ਉਹ ਤੇ ਗੱਲ ਠੀਕ ਆ ਨਵ, ਪਰ ਮੈਨੂੰ ਇੱਕ ਗੱਲ ਦੱਸ, ਜਦੋਂ ਡਿੱਗੀ ਬਾਕੀ ਘਰ ਦੇ ਕਿੱਥੇ ਸਾਰੇ?
ਸਾਰੇ ਚਾਚੀ ਜੀ ਘਰੇ ਹੀ, ਤੇ ਕਿਸੇ ਨੂੰ ਕੀ ਪਤਾ ਸੀ ਵੀ ਉਹਨਾਂ ਨੇ ਡਿੱਗ ਜਾਣਾ ਵਾ।
ਹੂੰ। ਹਾਏ ਰੱਬਾ, ਮਹਾਂ ਤੇ ਰੱਬ ਨੇ ਸੁਣੀ ਸੀਗੀ, ਕਿਤੇ ਵੱਧ ਘੱਟ ਸੱਟ ਨਾ ਲੱਗ ਗਈ ਹੋਵੇ, ਹੁਣ ਮੈਨੂੰ ਵੀ ਟੈਨਸ਼ਨ ਹੋ ਗਈ ਆ।
ਹਾਂਜੀ ਉਹੀ ਨਾ, ਬੜੀ ਇਹੀ ਗੱਲ ਦੀ ਤੇ ਸਾਰਿਆਂ ਨੂੰ ਟੈਨਸ਼ਨ ਹੁੰਦੀ ਆ, ਮੰਮੀ ਤੇ ਸਗੋਂ ਆਪ ਬੜੀ ਫਿਕਰ ਕਰਨ ਦੇ ਆ।
ਅੱਛਾ, ਫੋਨ ਨਹੀਂ ਆਇਆ ਕੋਈ ਉਹਨਾਂ ਦਾ?
ਮੈਂ ਕੀਤਾ ਸੀ ਫੋਨ ਉਹਨਾਂ ਨੂੰ ਤੇ ਕਹਿੰਦੇ ਸੀ ਵੀ ਹਲੇ ਟੈਸਟ ਹੋਣੇ ਆ ਤੇ ਫਿਰ ਕਹਿੰਦੇ ਸੀ ਸਾਰਾ ਕੁਝ ਦੱਸਾਂਗੇ।
ਹਾਂ। ਹੂੰ। ਹਾਏ ਹਾਏ,
ਮੈਂ ਤਾਂ ਆਪ ਵਾਹਿਗੁਰੂ ਗੜੀ ਇਹੀ ਅਰਦਾਸ ਕਰਨ ਦੀ ਕਿ ਸਭ ਕੁਝ ਠੀਕ ਹੀ ਹੋਏ।
ਨਹੀਂ ਨਹੀਂ ਪੁੱਤ, ਮੈਂ ਤੇ ਕਹਿੰਦੀ ਸੱਚੇ ਪਾਤਸ਼ਾਹ ਸਭ ਕੁਝ ਵਧੀਆ ਕਰਦੀ, ਕੁੜੀ ਨੂੰ ਕੁਛ ਨਾ ਹੋਵੇ ਕਿਤੇ। ਇੰਨੀ ਚੰਗੀ ਆ ਨਾ ਭਾਬੀ ਤੇਰੀ ਵੀ ਗੱਲ ਹੀ ਨਹੀਂ ਕਰਨ ਵਾਲੀ।
ਹਾਂਜੀ, ਇਹੋ ਗੱਲ ਦੀ ਤੇ ਫਿਕਰ ਹੋਣ ਦੀ ਆ।
ਹੂੰ।
ਤੁਸੀਂ ਮੈਨੂੰ ਛੇਤੀ ਛੇਤੀ ਦੱਸੋ ਜੇ ਕੁਝ ਕਰਨ ਵਾਲਾ ਵਾ ਨਾ ਤੇ ਮੈਂ ਕਰਦੀ ਨਹੀਂ, ਫਿਰ ਮੈਂ ਘਰੇ ਵੀ ਕਰ ਲਾਂਗੀ।
ਨਹੀਂ ਨਹੀਂ, ਕੰਮ ਕਾਹਦਾ ਕਾਹਦਾ ਕਰਨਾ ਕੰਮ ਪੁੱਤ, ਤੂੰ ਘਰੇ ਕਰ ਜਾ ਕੇ, ਤੂੰ ਘਰ ਚਲ ਜਾ ਮੇਰੀ ਧੀ, ਘਰ ਤੇ ਕੋਈ ਵੀ ਨਹੀਂ ਹੋਣਾ, ਤੇ ਤੂੰ ਘਰ ਚਲ ਜਾ, ਕੋਈ ਗੱਲ ਨਹੀਂ, ਇੱਥੇ ਜਿੱਦਾਂ ਅੱਗੇ ਚੱਲਦਾ ਰਿਹਾ ਉਦਾਂ ਹੀ ਚੱਲ ਜਾਣਾ ਵਾ। ਪਰ ਹੁਣ ਜਿਹੜੀ ਟੈਨਸ਼ਨ ਵਾ ਨਾ ਉਹ ਰਹਿਣੀ ਆ ਮੈਨੂੰ। ਹੁਣ ਤੇਰਾ ਚਾਚਾ ਆਉਂਦਾ ਨਾ, ਉਹਨਾਂ ਨੂੰ ਘੱਲਦੀ ਆ ਮਗਰ ਸ਼ਹਿਰ ਮੈਂ।
ਹਾਂਜੀ, ਤੇ ਸਬਜ਼ੀ ਸੁਬਜੀ ਹੈਗੀ ਆ ਨਾ ਜਿਹੜੀ ਮੈਂ ਸਵੇਰੇ ਬਣਾਈ ਸੀ?
ਸਬਜ਼ੀ ਹੈਗੀ ਆ ਪੁੱਤ, ਸਬਜ਼ੀ ਦਾ ਡਾ- ਰਾਤ ਦਾ ਹੋ ਜਾਣਾ ਸਾਡਾ।
ਤੇ ਆ ਤੇ ਆਟਾ ਗੁੰਨ ਕੇ ਤੇ ਫੁਲਕੇ ਪਕਾ ਦਿੰਨੀ ਆ ਮੈਂ ਫਿਰ।
ਨਹੀਂ ਨਹੀਂ, ਤੈਨੂੰ ਮੈਂ ਕਿਹਾ ਵਾ ਨਾ ਵੀ ਤੂੰ ਕੁਛ ਨਹੀਂ ਕਰਨਾ, ਤੂੰ ਘਰ ਜਾ।
ਫਿਰ ਮੈਂ ਉੱਥੇ ਹੀ ਫੁਲਕੇ ਪਕਾ ਦਾਂਗੀ ਤੁਹਾਡੇ ਤੇ ਬਾਅਦ ਵਿੱਚ ਭੇਜ ਦਾਂਗੀ।
ਚੱਲ ਜਿੱਦਾਂ ਕਰਨਾ ਕਰ ਲਈ, ਪਰ ਇਹ ਵੀ ਘਰ ਜਾ, ਘਰ ਨਾ ਸੁੰਨਾ ਛੱਡ। ਫਿਰ ਘਰ ਹੈ ਨੀ ਗੇ ਸਾਰੇ, ਘਰ ਹੁੰਦੇ ਤੇ ਫਿਰ ਤੇ ਕੋਈ ਗੱਲ ਹੀ ਨਹੀਂ ਸੀ।
ਹਾਂਜੀ, ਉਹ ਤੇ ਹੈ ਹੀ ਆ।
ਆਹ
ਮੈਨੂੰ ਘਰ ਵੀ ਇਕੱਲੀ ਨੂੰ ਹੋਰ ਤਰ੍ਹਾਂ ਹੀ ਹੋਈ ਜਾਂਦਿਆ ਵਾ ਸੋਚ ਸੋਚ ਕੇ।
ਜਿੰਦਰੇ ਮਾਰੇ ਆ।
ਮੈਂ ਉਹਦੇ ਬੂਹੇ ਢੋ ਕੇ ਆਈ ਆ। ਕੋਈ ਗੱਲ ਨਹੀਂ।
ਹਾਏ ਹਾਏ, ਪੁੱਤ ਕੋਈ ਆ ਹੀ ਜਾਊਗਾ ਘਰ ਮਗਰੋਂ।
ਨਹੀਂ, ਕੋਈ ਨਹੀਂ ਹੁੰਦਾ।
ਜਾਂ ਫਿਰ ਇਦਾਂ ਕਰ, ਘਰ ਜਾ ਕੇ ਨਾ ਜਿੰਦਰੇ ਜਿੰਦਰੇ ਮਾਰ ਕੇ ਤੇ ਇੱਥੇ ਆ ਜਾ, ਇੱਥੋਂ ਰੋਟੀ ਬਣਾ ਕੇ ਤੇ ਉਧਰ ਲੈ ਜੀ ਮੁੜ ਕੇ।
ਚਲੋ ਕੋਈ ਗੱਲ ਨਹੀਂ, ਪੁੱਛਦੀ ਆ ਮੰਮੀ ਨੂੰ ਫੋਨ ਕਰਕੇ ਕੀ ਕਹਿੰਦੇ ਨੇ।
ਆਹ ਇੱਕ ਵਾਰੀ ਫੋਨ ਕਰਕੇ ਪੁੱਛ ਲੈ ਮੇਰੀ ਧੀ ਹੈ ਕੀ ਹਾਲ ਵਾ ਹੁਣ ਉਹਦਾ।
ਹਾਂਜੀ, ਫਿਰ ਮੈਂ ਨਾ ਇੱਕ ਵਾਰੀ ਫੋਨ ਕਰਕੇ ਤੇ ਵੇਖਨੀ ਆ।
ਚੱਲ ਪੁੱਤ, ਮੈਨੂੰ ਵੀ ਫੋਨ ਕਰਕੇ ਦੱਸਦੀ, ਮੈਨੂੰ ਵੀ ਬੜਾ ਹੀ ਫਿਕਰ ਰਹਿਣਾ ਹੁਣ।
ਕੋਈ ਗੱਲ ਨਹੀਂ, ਮੈਂ ਦੱਸ ਦਾਂਗੀ ਤੁਹਾਨੂੰ।
ਹਾਏ ਹਾਏ, ਇੱਕ ਤਾਂ ਮੈਂ ਪੁੱਤ ਜਾ ਵੀ ਨਹੀਂ ਸਕਦੀ ਹੁਣ।
ਕੋਈ ਨਹੀਂ।
ਹਾਏ, ਨਵੀਂ ਮੁਸੀਬਤ ਪੈ ਗਈ ਆ, ਕਦੀ ਸੋਚਿਆ ਵੀ ਨਹੀਂ ਵੀ ਏਦਾਂ ਡਿੱਗ ਜੂਗੀ। ਦੱਸ ਭੈਣ ਜੀ ਨੂੰ ਨਹੀਂ ਪਤਾ ਮੈਂ ਕੁੜੀ ਦਾ ਖਿਆਲ ਰੱਖਾਂ, ਉਹਨੇ ਵੀ ਨੀ ਧਿਆਨ ਰੱਖਿਆ। ਚੁੱਪ ਕਰਕੇ ਉਹਨੂੰ ਕੰਮ ਡਾਹ ਛੜਿਆ ਵਾ ਵੀ ਤੂੰ ਕੰਮ ਕਰੀ ਜਾ ਦਵਾ ਦਵ। ਕੀ ਹੋ ਜਾਂਦਾ ਜੇ ਧਿਆਨ ਰੱਖ ਲੈਂਦੀ ਤੇ ਕੁਛ ਮਹੀਨਿਆਂ ਦੀ ਤੇ ਗੱਲ ਸੀਗੀ, ਸਭ ਕੁਝ ਠੀਕ ਹੋ ਜਾਣਾ ਸੀਗਾ। ਚੱਲ ਰੱਬਾ ਠੀਕ ਹੀ ਕਰੀ ਸਾਰਾ ਕੁਛ। ਹਾਏ, ਮੈਂ ਇਹਨਾਂ ਵੱਲ ਵੇਖਾਂ ਕਿੱਥੇ ਗਏ ਆ, ਇਹਨਾਂ ਨੂੰ ਘੱਲਦੀ ਆ ਸ਼ਹਿਰ, ਆਪ ਤੇ ਜਾਣੋ ਰਹੀ ਹੁਣ ਮੈਂ। ਹਾਏ ਹਾਏ, ਪਤਾ ਨਹੀਂ ਕਿੱਧਰ ਨੂੰ ਚਲ ਗਏ ਆ। ਅੰਤਰਾ ਮੇਰਾ ਵੀ ਨੀ ਮਨ ਖਲੋਣ ਡਿਆ। ਲੈ ਕਿਤੇ ਵੀ ਨੀ ਦਿਖਣ ਡੇ, ਪਤਾ ਨਹੀਂ ਕਿੱਧਰ ਚਲ ਗਏ ਆ। ਕੀ ਕਰਾਂ ਹੁਣ ਮੈਂ, ਮੈਨੂੰ ਤਾਂ ਕੁਛ ਸਮਝ ਨਹੀਂ ਗਈ ਆਉਣ ਡਈ। ਵੇਖਾਂ ਭਲਾ। ਲੈ ਸ਼ੁਕਰ ਵਾ ਆ ਤੇ ਗਏ ਆ। ਆਜੋ ਆਜੋ ਛੇਤੀ।
ਮੇਰੀ ਗੱਲ ਸੁਣ, ਅੱਗੇ ਰਮਾਨ ਆ ਗਏ ਤੇ ਬਾਹਰ ਗਲੀ 'ਚ ਕਿਤੇ ਤਿਲਕੇ ਕੇ ਗੋਡੇ ਗੋਡੇ ਮੀਂਹ ਪੈਣ ਡਿਆ ਉਤੋਂ।
ਹਾਏ ਹਾਏ, ਤੁਸੀਂ ਉਹ ਛੱਡੋ ਸਾਰੀਆਂ ਗੱਲਾਂ, ਮੇਰੀ ਗੱਲ ਤੇ ਸੁਣ ਲਓ।
ਹਾਂ, ਕੀ ਗੱਲ ਹੋਈ?
ਤੇ ਮੈਂ ਤੁਹਾਨੂੰ ਕਿਉਂ ਲੱਭਣ ਡਈ ਆ?
ਹਾਂ, ਆਹੋ, ਤੇਰਾ ਭਲਾ ਹੋ ਜਾਏ ਕਿਤੇ।
ਆਪਣੀ ਸ਼ਰਨ ਵਾ ਨਾ, ਉਹ ਡਿੱਗ ਪਈ ਬਾਥਰੂਮ 'ਚ। ਆਹੋ, ਘਰੇ ਨੀ ਗੀ, ਹਸਪੀਟਲ ਲੈ ਗਏ ਆ।
ਠੀਕ ਹੋ ਘਰੇ ਹੀ ਆ?
ਉਹ ਨਾ ਆਈ ਸੀ ਵਿਚਾਰੀ, ਉਹ ਮੈਨੂੰ ਦੱਸ ਕੇ ਗਈ ਆ। ਮੈਨੂੰ ਤੇ ਘਬਰਾਹਟ ਹੋਣ ਡਈ ਉਦੋਂ ਦੀ। ਮੈਂ ਤਾਂ ਤਾਂ ਹੀ ਤੁਹਾਨੂੰ ਲੱਭਣ ਡਈ ਸੀ ਗਲੀ ਚ ਆਣ ਕੇ ਵੀ ਤੁਸੀਂ ਆਓ ਤੇ ਤੁਸੀਂ ਜਾ ਕੇ ਤੇ ਸ਼ਹਿਰ ਪਤਾ ਲੈ ਕੇ ਆਓ ਉਹਦਾ।
ਤੇਰਾ ਭਲਾ ਹੋ ਜਾਏ। ਇਹ ਤੇ ਫਿਰ ਜਾਣਾ ਪੈਣਾ ਘੁੰਮਦੇ ਪੈ ਰਹੀ ਤੇ।
ਆਹੋ, ਤੁਹਾਨੂੰ ਜਾਣਾ ਪੈਣਾ, ਤੁਸੀਂ ਜਾਓ ਹੁਣ, ਮੈਂ ਤਾਂ ਜਾਣ ਜੋਗੀ ਰਹੀ ਨੀ ਗੀ। ਤੇ ਪਰ ਇੱਕ ਗੱਲ ਵਾ, ਸ਼ਹਿਰ ਪਹੁੰਚ ਕੇ ਮੈਨੂੰ ਉਸੇ ਟਾਈਮ ਫੋਨ ਕਰਕੇ ਦੱਸ ਦਿਓ।
ਕੀ ਕਹਿੰਦੀ, ਸੱਟ ਸੁੱਟ ਨਹੀਂ ਜ਼ਿਆਦਾ ਲੱਗੀ ਉਹਨੂੰ?
ਹੁਣ ਇਹਨੂੰ ਵਿਚਾਰੀ ਨੂੰ ਕੀ ਪਤਾ ਵਾ। ਆਂਦੀ ਆ ਹੁਣ ਉੱਥੇ ਟੈਸਟ ਟੁਸਟ ਹੋਣ ਡਏ ਆ, ਫਿਰ ਡਾਕਟਰਾਂ ਦੇ ਬਾਅਦ ਚ ਦੱਸਾਂਗੇ ਸਾਰੇ ਟੈਸਟ ਕਰਕੇ ਵੀ ਕੀ ਗੱਲ ਹੋਈ ਆ।
ਪਤਾ ਨੀ ਸਾਡੇ ਟੱਬਰ ਤੇ ਕੀ ਗਰੋਹ ਹੋਇਆ, ਪਹਿਲਾਂ ਤੂੰ ਡੇਪੀ ਆ, ਜੋ ਡੇਪੀ ਆ।
ਪਤਾ ਨਹੀਂਗਾ, ਕੁਛ ਸਮਝ ਜੀ ਨਹੀਂ ਆਉਣ ਡਈ ਮਨਜਿੰਦਰ ਉਹਦਾ, ਪਤਾ ਨਹੀਂ ਕੀ ਗੱਲ ਆ।
ਹੈਂ,
ਮੈਨੂੰ ਬੜਾ ਹੀ ਡਰ ਲੱਗਣ ਡਿਆ ਵਾ ਵੀ ਸਭ ਕੁਝ ਠੀਕ ਠਾਕ ਹੋ ਜੇ।
ਉਹ ਚੱਲ ਕੋਈ ਨੀ, ਇਹਦੇ ਹੁਣ ਗਿਆ ਪਤਾ ਲੱਗਣਾ ਜਾ ਕੇ ਉੱਥੇ। ਐਵੇਂ ਨਾ ਟੈਨਸ਼ਨ ਨਾ ਲਿਆ, ਚੱਲੀਏ ਘਰ ਨੂੰ, ਆ ਜਾ।
ਫਿਰ ਇਦਾਂ ਕਰੋ, ਤੁਸੀਂ ਛੇਤੀ ਜਾਓ, ਲੇਟ ਨਾ ਹੋਵੋ ਹੁਣ।
ਹਾਂ, ਨਹੀਂ ਮੈਂ ਮੋਟਰਸਾਈਕਲ ਫੜਾ ਤੇ ਚੱਲਾਂ ਫਿਰ। ਹੈਂ, ਆਹੋ, ਮੈਂ ਇੱਥੇ ਚੱਲ ਜਾਣਾ, ਮੈਂ ਕਿਹੜਾ ਤਿਆਰ ਹੋਣਾ ਵਾ, ਜਾ ਕੇ ਕੁੜੀ ਦਾ ਨਾ ਪਤਾ ਲੈ ਕੇ ਆਵਾਂ।
ਆਹੋ ਜਾਓ, ਕੱਪੜੇ ਤੁਸੀਂ ਪਾਏ ਹੀ ਆ। ਆਹੋ ਚੱਲ ਜਾਓ ਫਿਰ ਛੇਤੀ ਨਾਲ।
ਹੈਂ।
ਆਹ।
ਚੱਲ।